ਅੱਜ ਬਣਾਈਆਂ ਨੇ ਜੀ ਆਪਾਂ ਭੁੱਜੇ ਹੋਏ ਛੋਲਿਆਂ ਦੀਆਂ ਪਿੰਨੀਆਂ ਤੇ ਬਹੁਤ ਹੀ ਵਧੀਆ ਟੇਸਟੀ ਨੇ। ਤੁਸੀਂ ਪੰਜੀਰੀ ਵੀ ਬਣਾ ਸਕਦੇ ਹੋ, ਪਿੰਨੀਆਂ ਵੀ ਵੱਟ ਸਕਦੇ ਹੋ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ, ਆਪਾਂ ਨੇ ਕਿਹੜੇ ਕਿਹੜੇ ਇਹਦੇ ਵਿੱਚ ਸਮਾਨ ਪਾਇਆ ਆ। ਬਹੁਤ ਹੀ ਤਾਕਤਵਰ ਪਿੰਨੀਆਂ ਨੇ ਇਹ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ, ਸਾਰੇ ਠੀਕ ਠਾਕ ਹੋਵੋਗੇ। ਅੱਜ ਬਣਾਵਾਂਗੇ ਜੀ ਆਪਾਂ ਪੰਜੀਰੀ, ਬਹੁਤ ਹੀ ਤਾਕਤਵਰ ਪੰਜੀਰੀ, ਜਿਹੜੀ ਹੁਣ ਸਰਦੀਆਂ ਹੈਗੀਆਂ ਨੇ ਤੇ ਉਹਨਾਂ ਵਿੱਚ ਆਪਾਂ ਨੂੰ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਉਹਦੇ ਲਈ ਆਪਾਂ ਸਮਾਨ ਤੁਹਾਨੂੰ ਦੱਸਦੇ ਹਾਂ ਵੀ ਕਿਹੜਾ ਕਿਹੜਾ ਸਮਾਨ ਆਪਾਂ ਨੇ ਲਿਆ। ਤੇ ਜੇ ਸਾਡੇ ਤੁਸੀਂ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਾਣ ਲੱਗੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ। ਤੇ ਆਪਾਂ ਚਲੋ ਜੀ ਦੱਸਦੇ ਹਾਂ ਤੁਹਾਨੂੰ ਕੀ ਲੈਣਾ ਆਪਾਂ ਨੇ। ਪਹਿਲਾਂ ਇੱਕ ਲਈ ਹੈ ਜੀ ਆਪਾਂ ਕੌਲੀ besan ਦੀ ਤੇ ਇੱਕ ਕੌਲੀ ਆਪਾਂ ਨੇ ਲਈ ਹੈ ਆਟੇ ਦੀ। ਮੇਰੇ ਕੋਲ ਆਹ ਦੋ ਤਰ੍ਹਾਂ ਦੇ ਮਗਜ ਸੀਗੇ, ਆਪਣੇ ਦੋ ਤਰ੍ਹਾਂ ਦੇ ਮਗਜ ਲੈ ਲਏ। ਤੇ ਆਹ ਹੋ ਗਏ ਆਪਣੇ ਜੀ ਬਦਾਮ ਤੇ ਕਾਜੂ ਤੇ ਆਹ ਹੋ ਗਈਆਂ ਖੰਜੂਰਾਂ। ਇਹ ਆਪਣੇ ਜਿਹੜੀਆਂ ਖੰਜੂਰਾਂ ਲਈਆਂ ਨਾ, ਬਿਨਾਂ ਬੀਜ ਤੋਂ ਲਈਆਂ ਨੇ। ਤੇ ਆਹ ਹੋ ਗਈ ਆਪਣੀ ਸੁੰਡ। ਆਹ ਆਪਾਂ ਨੇ ਲਏ ਆ ਜੀ ਛੋਲੇ, ਭੁੱਜੇ ਹੋਏ ਛੋਲੇ ਨੇ ਇਹ ਆਪਣੇ। ਤੇ ਆਪਾਂ ਜੀ ਇਹ ਭੁੱਜੇ ਹੋਏ ਛੋਲੇ ਕਰ ਦਿੰਦੇ ਇੱਕ ਸਾਈਡ ਤੇ। ਆਪਾਂ ਨੇ ਆਹ ਜੀ ਗ੍ਰਾਈਂਡ ਕੀਤੇ ਹੋਏ ਨੇ ਛੋਲੇ ਤੇ ਇਹਦੇ ਵਿੱਚ ਆਪਾਂ ਨੇ ਪਾਏ ਹੋਏ ਨੇ ਫੁੱਲ ਮਖਾਣੇ, ਉਹ ਵੀ ਆਪਣੇ ਇਹਦੇ ਵਿੱਚ ਹੀ ਗ੍ਰਾਈਂਡ ਕੀਤੇ ਹੋਏ ਨੇ। ਤੇ ਇਹਦੇ ਵਿੱਚ ਮੈਂ ਇਹ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀਗਾ ਪਾਊਡਰ ਅਸੀਂ, ਕਿਉਂਕਿ ਦੁੱਧ ਦੇ ਵਿੱਚ ਪਾ ਕੇ ਇੱਕ ਇੱਕ ਚਮਚਾ ਪੀ ਲੈਂਦੇ ਹੁੰਦੇ ਆ ਤੇ ਬਹੁਤ ਤਾਕਤਵਰ ਆ। ਇਹਦੇ ਵਿੱਚ ਮੈਂ ਜੀ ਇੱਕ ਤਾਂ ਫੁੱਲ ਮਖਾਣੇ ਪਾਏ ਹੋਏ ਨੇ, ਕਾਜੂ, ਬਦਾਮ ਤੇ ਆਪਣੇ ਜਿਹੜੇ ਇਹ ਭੁੱਜੇ ਹੋਏ ਛੋਲੇ, ਇਹ ਆਪਾਂ ਨੇ ਚਾਰ ਚੀਜ਼ਾਂ ਗ੍ਰਾਈਂਡ ਕੀਤੀਆਂ ਹੋਈਆਂ। ਤੇ ਇੱਕ ਲਵਾਂਗੇ ਜੀ ਆਪਾਂ shakkar, ਤੇ ਆਪਾਂ ਨੇ ਇਹਦੇ ਵਿੱਚ ਕੋਈ ਖੰਡ ਵਗੈਰਾ ਨਹੀਂ ਪਾਉਣੀ ਹੈਗੀ। ਆਪਾਂ ਥੋੜ੍ਹੀ ਜਿਹੀ shakkar ਜਿਹੜੀ ਲਵਾਂਗੇ ਉਹ ਵੀ ਤੁਹਾਨੂੰ ਦੱਸਾਂਗੇ। ਚਲੋ ਜੀ ਆਪਾਂ ਇੱਕ ਕੌਲੀ ਲੈਣੀ ਆ ਦੇਸੀ ਘਿਓ ਦੀ। ਆਪਾਂ ਜੀ ਇੱਕ ਕੌਲੀ ਲਵਾਂਗੇ ਦੇਸੀ ਘਿਓ ਦੀ। ਆਪਾਂ ਨੇ besan ਨੂੰ ਤੇ ਆਟੇ ਨੂੰ ਆਪਾਂ ਨੇ ਪਹਿਲਾਂ ਭੁੰਨ ਲੈਣਾ ਵਾ। ਆਪਾਂ ਜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜੇ dry fruit ਆ ਗ੍ਰਾਈਂਡ ਕਰ ਲਾਂਗੇ ਤੇ ਜਿਹੜੀ ਆਪਣੀ ਆਹ ਖੰਜੂਰਾਂ ਨੇ ਤੇ ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰਾਂਗੇ। ਤੇ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਤੇ ਆਪਾਂ ਇੱਧਰ ਘਿਓ ਰੱਖਿਆ ਹੋਇਆ ਤੇ ਉਹ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਸਲੋ ਗੈਸ ਕਰਕੇ ਵਿੱਚ ਕਣਕ ਦਾ ਆਟਾ ਤੇ besan, ਇਹ ਆਪਾਂ ਦੋਨੇ ਚੀਜ਼ਾਂ ਪਾ ਦਾਂਗੇ। ਵੀਡੀਓ ਨੂੰ ਜੀ ਜਲਦੀ ਜਲਦੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ।
ਆਪਾਂ ਜੇ ਸਲੋ ਗੈਸ ਰੱਖਾਂਗੇ ਤੇ ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ ਆਪਣਾ, ਤੇ ਫਿਰ ਆਪਣਾ ਜਿਹੜਾ ਆਟਾ ਆ ਤੇ ਉਹਦੇ ਵਿੱਚੋਂ ਜਲਣ ਦੀ ਖੁਸ਼ਬੂ ਜਿਹੀ ਆਉਣ ਲੱਗ ਜੂਗੀ, ਤੇ ਇਸ ਕਰਕੇ ਆਪਾਂ ਸਲੋ ਗੈਸ 'ਤੇ ਹੀ ਇਹਨੂੰ ਆਟੇ ਨੂੰ ਪਕਾਵਾਂਗੇ। ਆਪਾਂ ਨੇ ਜੀ ਜਿਹੜੇ ਮਗਜ ਸੀਗੇ, ਕਾਜੂ, ਬਦਾਮ, ਜੋ ਵੀ ਹੈ ਨਾ ਆਪਣਾ dry fruit ਸੀ, ਉਹ ਆਪਾਂ ਨੇ ਗ੍ਰਾਈਂਡ ਕਰ ਲਏ ਤੇ ਇੱਕ ਚਮਚਾ ਆਪਾਂ ਨੇ ਜੀ ਲਿਆ ਵਾ ਸੁੰਡ ਦਾ। ਤੇ ਆਹ ਹੋ ਗਏ ਆਪਣੇ ਜੀ, ਇਹ ਆਪਾਂ ਹੁਣ ਪਾ ਦਾਂਗੇ ਆਪਣਾ ਬਸ ਆਟਾ ਭੁੱਜਣ ਵਾਲਾ। ਤੇ ਹੁਣ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਗਈ ਤੇ 2 ਕੁ ਮਿੰਟ ਆਪਾਂ ਹੋਰ ਸੇਕ ਲਵਾਵਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਆਪਣੇ ਛੋਲੇ ਗ੍ਰਾਈਂਡ ਕੀਤੇ ਹੋਏ ਨੇ ਤੇ ਇਹ ਆਪਾਂ ਵਿੱਚ ਪਾ ਦਾਂਗੇ। ਆਪਣਾ ਜੀ ਆਟਾ ਗਿਆ ਭੁੱਜ ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿੰਨੇ ਆ ਭੁੱਜੇ ਹੋਏ ਛੋਲੇ ਤੇ ਜਿਹੜੇ ਆਪਣੇ ਵਿੱਚ ਫੁੱਲ ਮਖਾਣੇ ਵੀ ਗ੍ਰਾਈਂਡ ਕੀਤੇ ਹੋਏ ਸੀਗੇ। ਤੇ ਹੁਣ ਇਹਨੂੰ 5 ਕੁ ਮਿੰਟ ਆਪਾਂ ਸੇਕ ਹੋਰ ਲਵਾ ਲੈਂਦੇ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਨਾਲੇ। ਹੁਣ ਆਪਣੀ ਹੈਗੀ ਹੈ ਜੀ ਕੜਾਹੀ ਇਹ ਗਰਮ ਤੇ ਹੁਣ ਆਪਾਂ ਗੈਸ ਦਿੰਨੇ ਆ ਬੰਦ ਕਰ ਤੇ ਕੁਛ ਸੇਕ ਨਾਲ ਹੋ ਜਾਣੇ ਆ। ਜਿਹੜੇ ਆਪਣੇ ਜੀ dry fruit ਸੀ, ਇਹ ਵੀ ਆਪਾਂ ਵਿੱਚੇ ਪਾ ਦਿੰਨੇ ਆ। ਆਪਣੀ ਜਿਹੜੀ ਇੱਕ ਸੁੰਡ ਦਾ ਚਮਚਾ ਸੀਗਾ, ਇਹ ਵੀ ਵਿੱਚੇ ਪਾ ਦਿੰਨੇ ਆ। ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿੰਨੇ ਆ। ਤੁਸੀਂ ਇਹਦੇ ਲੱਡੂ ਵੀ ਬਣਾ ਸਕਦੇ ਹੋ ਤੇ ਪੰਜੀਰੀ ਵੀ, ਦੋਨੇ ਚੀਜ਼ਾਂ ਬਣ ਕੇ ਤਿਆਰ ਹੋ ਜਾ ਸਕਦੀਆਂ ਨੇ। ਜੇ ਤੁਸੀਂ ਪੰਜੀਰੀ ਬਣਾਉਣੀ ਹੈ ਤਾਂ ਇਹਦੇ ਵਿੱਚ ਤੁਸੀਂ ਬੂਰਾ ਖੰਡ ਐਡ ਕਰ ਦਿਓ ਤੇ ਜੇ ਤੁਸੀਂ ਲੱਡੂ ਬਣਾਉਣੇ ਆ ਤਾਂ ਤੁਸੀਂ ਇਹਦੇ ਵਿੱਚ shakkar ਐਡ ਕਰ ਸਕਦੇ ਹੋ। ਆਪਾਂ ਜੀ shakkar ਥੋੜ੍ਹੀ ਜਿਹੀ ਚਾਹਣੀ ਵਾਲੀ ਬਣਾਵਾਂਗੇ, ਉਹ ਵੀ ਤੁਹਾਨੂੰ ਦੱਸਦੇ ਆਪਾਂ ਕੀ ਕਰਨਾ। ਹੁਣ ਆਪਾਂ ਜੀ ਗੈਸ ਨੂੰ ਬੰਦ ਕਰ ਦਿੰਦੇ।
ਆਪਾਂ ਜੀ ਇਹਦੇ ਵਿੱਚ ਸਿਰਫ 2-3 ਚਮਚੀ ਪਾਣੀ ਦੇ ਪਾਵਾਂਗੇ। ਇਹਦੇ ਵਿੱਚ ਆਪਾਂ shakkar ਐਡ ਕਰ ਦਿੰਦੇ ਹਾਂ। ਜਿਹੜੇ ਆਪਣੇ ਜੀ ਇਹ ਖੰਜੂਰਾਂ ਸੀ, ਇਹ ਵੀ ਆਪਾਂ ਵਿੱਚ ਐਡ ਕਰਾਂਗੇ ਇਹਦੇ। ਇਹ ਫਿਰ ਮੈਕਸੀ ਦੇ ਵਿੱਚ ਗ੍ਰਾਈਂਡ ਨਹੀਂ ਹੋਣੀਆਂ ਹੈਗੀਆਂ। ਤੁਸੀਂ ਇਹਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਿਓ ਤੇ ਨਾਲੇ ਆਪਣੇ ਇਹ ਵਧੀਆ ਪੋਲੀਆਂ ਜਿਹੀਆਂ ਹੋ ਜਾਣਗੀਆਂ। ਤੁਸੀਂ ਇਹਦੇ ਵਿੱਚ ਜੀ ਇੱਕ ਚਮਚਾ ਦੇਸੀ ਘਿਓ ਦਾ ਵੀ ਪਾ ਸਕਦੇ ਹੋ, ਕਿਉਂਕਿ ਮੇਰੀ ਕੌਲੀ ਦੇ ਵਿੱਚ ਹੇਠਾਂ ਪਾਇਆ ਹੋਇਆ ਸੀ ਦੇਸੀ ਘਿਓ, ਇਸ ਕਰਕੇ ਮੈਂ ਪਾਇਆ ਨਹੀਂ ਹੈਗਾ, ਕਿਉਂਕਿ ਇਹ ਮੇਰੇ ਕੋਲ shakkar ਸੀ। ਤੁਸੀਂ ਗੁੜ ਵੀ ਲੈ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਲਵਾਵਾਂਗੇ, ਫਿਰ ਇਹਨੂੰ ਆਪਾਂ ਮੈਕਸੀ ਦੇ ਵਿੱਚ ਪਾ ਕੇ ਨਾ ਗ੍ਰਾਈਂਡ ਕਰ ਲਾਂਗੇ, ਕਿਉਂਕਿ ਗ੍ਰਾਈਂਡ ਆਪਾਂ ਨੇ ਤਾਂ ਕਰਨੇ ਆ ਕਿਉਂਕਿ ਜਿਹੜੀਆਂ ਆਪਾਂ ਨੇ ਖੰਜੂਰਾਂ ਪਾਈਆਂ ਨੇ ਉਹ ਇਸ ਤਰ੍ਹਾਂ ਇਕੱਲੀਆਂ ਗ੍ਰਾਈਂਡ ਨਹੀਂ ਹੋਣੀਆਂ ਸੀਗੀਆਂ ਤੇ ਇਸ shakkar ਦੇ ਨਾਲ ਜਲਦੀ ਗ੍ਰਾਈਂਡ ਹੋ ਜਾਣਗੀਆਂ। ਆਪਾਂ ਜੀ ਹੁਣ ਇਹਨੂੰ ਮੈਕਸੀ ਦੇ ਵਿੱਚ ਪਾ ਲੈਂਦੇ ਹਾਂ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ।
ਹੁਣ ਆਪਾਂ ਜੀ ਇਹਨੂੰ ਮੈਕਸੀ ਦੇ ਵਿੱਚ ਗ੍ਰਾਈਂਡ ਕਰ ਲੈਂਦੇ ਹਾਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਗ੍ਰਾਈਂਡ ਹੋ ਜਾਣੀਆਂ।
ਤੁਸੀਂ ਇਹਨੂੰ ਜੀ ਪੁਣ ਵੀ ਸਕਦੇ ਹੋ।
ਹੁਣ ਆਪਾਂ ਨੇ ਜੀ ਜਿਹੜੀ ਇਹਦੇ ਵਿੱਚ ਚਾਣੀ ਪਾਈ ਆ, ਉਹ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ। ਤੇ ਹੁਣ ਆਪਣੀ ਜਿਹੜੀ ਇਹ ਚਾਣੀ ਸੀ ਥੋੜ੍ਹੀ ਜਿਹੀ ਇਹ ਗਰਮ ਵੀ ਸੀਗੀ ਤੇ ਬਾਕੀ ਆਪਣੀ ਜਿਹੜੀ ਪੰਜੀਰੀ ਸੀਗੀ ਇਹ ਵੀ ਥੋੜ੍ਹੀ ਜਿਹੀ ਗਰਮ ਸੀਗੀ। ਤੇ ਹੁਣ ਇਹ ਥੋੜ੍ਹੀ ਜਿਹੀ ਗਰਮ ਦੇ ਵਿੱਚ ਹੀ ਆਪਾਂ ਨੇ ਮਿਕਸ ਕਰਨਾ ਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਗਰਮ ਆਪਾਂ ਨੂੰ ਹੁਣ ਇਹਦੇ ਵਿੱਚ ਕੋਈ ਹੋਰ ਘਿਓ ਵਗੈਰਾ ਕੁਛ ਨਹੀਂ ਪਾਉਣ ਦੀ ਲੋੜ ਹੈਗੀ। ਤੇ ਦੇਖੋ ਜੀ, ਇਹਦੀਆਂ ਬਹੁਤ ਵਧੀਆ ਪਿੰਨੀਆਂ ਵੱਟ ਹੋਣਗੀਆਂ, ਆਪਾਂ ਤੁਹਾਨੂੰ ਪੱਟ ਕੇ ਦਿਖਾਉਂਦੇ ਹਾਂ।
ਮਿਕਸ ਕਰਤਾ ਤੇ ਹੁਣ ਇਹ ਹੈਗਾ ਥੋੜ੍ਹਾ ਜਿਹਾ ਗਰਮ, ਤੇ ਤੁਸੀਂ ਥੋੜ੍ਹਾ ਜਿਹਾ ਹੱਥਾਂ ਨੂੰ ਜੀ ਘਿਓ ਲਾ ਲਿਓ। ਘਿਓ ਲਾ ਕੇ ਬਹੁਤ ਆਸਾਨੀ ਦੇ ਨਾਲ ਫਿਰ ਆਪਣੀ ਪਿੰਨੀਆਂ ਵੱਟ ਕੇ ਤਿਆਰ ਹੋ ਜਾਣੀਆਂ ਤੇ ਫਿਰ ਆਪਣੇ ਹੱਥਾਂ ਨੂੰ ਨਹੀਂ ਜੀ ਲੱਗੂਗਾ। ਦੇਖੋ ਜੀ, ਇਹ ਆਪਣੀ ਬਹੁਤ ਆਸਾਨੀ ਦੇ ਨਾਲ ਵੱਟ ਹੋ ਜਾਂਦੀਆਂ ਨੇ। ਤੇ ਜੀ ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਜੇ ਆਪਾਂ ਨੇ ਪੰਜੀਰੀ ਬਣਾਉਣੀ ਹੈ ਤਾਂ ਤੁਸੀਂ ਸਿੰਪਲ ਜਦੋਂ ਆਪਾਂ ਨੇ ਸਾਰੀ ਆਟਾ ਵਗੈਰਾ ਭੁੰਨ ਲਿਆ ਤੇ ਉਹਦੇ ਵਿੱਚ ਤੁਸੀਂ ਬੂਰਾ ਖੰਡ ਪਾ ਕੇ ਤੇ ਪੰਜੀਰੀ ਬਣਾ ਸਕਦੇ ਹੋ। ਜੇ ਤੁਸੀਂ ਪਿੰਨੀਆਂ ਵੱਟਣੀਆਂ ਚਾਹੁੰਦੇ ਆ ਤਾਂ ਪਿੰਨੀਆਂ ਵੀ ਬਣਾ ਸਕਦੇ ਹੋ ਤੇ ਬਹੁਤ ਹੀ ਵਧੀਆ ਖਾਣ 'ਚ ਟੇਸਟੀ ਨੇ।
ਜ਼ਰੂਰ ਬਣਾਇਓ, ਨਾਲੇ ਤੁਸੀਂ ਖਾਇਓ ਤੇ ਨਾਲੇ ਤੁਸੀਂ ਆਪਣੇ ਬੱਚਿਆਂ ਨੂੰ ਖਵਾਓ। ਆਪਾਂ ਨੂੰ ਸਰਦੀਆਂ ਦੇ ਵਿੱਚ ਤਾਂ ਨਾਲੇ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਖਾਣੀਆਂ ਹੀ ਚਾਹੀਦੀਆਂ। ਇਹਦੇ ਵਿੱਚ ਤੁਸੀਂ ਕਾਲੀ ਮਿਰਚ ਵੀ ਪਾ ਸਕਦੇ ਹੋ ਜੀ। ਆਪਾਂ ਜੀ ਇਸੇ ਤਰ੍ਹਾਂ ਸਾਰੀਆਂ ਪਿੰਨੀਆਂ ਹੁਣ ਬਣਾ ਲਾਂਗੇ। ਦੇਖੋ ਜੀ, ਆਪਣੀਆਂ ਪਿੰਨੀਆਂ ਬਣ ਕੇ ਬਿਲਕੁਲ ਤਿਆਰ ਨੇ, ਬਹੁਤ ਹੀ ਵਧੀਆ ਬਣਾਈਆਂ। ਆਪਾਂ ਨੇ besan ਦੇ ਆਟੇ ਦੀਆਂ ਬਣਾਈਆਂ ਨੇ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।